ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਤੇ ਆਉਣ ਲਈ, ਸਾਡੀ ਵੀਡੀਓ ਨੂੰ ਦੇਖਣ ਲਈ ਜੀ। ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅੱਜ ਆਪਾਂ ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਹਾਂ ਜੀ। ਰੰਗ ਰਸੀਆ ਬ੍ਰਾਂਡ ਦੇ ਸਾਰੇ ਸੂਟ ਆਉਣਗੇ ਜੀ। ਸਾਰੇ ਸੂਟ ਬ੍ਰਾਂਡਡ ਆਉਣਗੇ ਜੀ, ਕੋਈ ਵੀ ਸੂਟ ਨਾਨ ਬ੍ਰਾਂਡਡ ਨਹੀਂ ਹੈ ਜੀ। ਬਹੁਤ ਸੋਹਣੀ ਬਰਬਰੀ ਦੇ ਸੂਟ ਹੈ ਜੀ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਹੈ ਜੀ। 14-14, 1500 ਦਾ ਸੂਟ ਇਹ ਸੇਲ ਹੋ ਰਿਹਾ ਜੀ। ਆਪਣਾ ਪ੍ਰਾਈਜ਼ ਬਹੁਤ ਹੀ ਘੱਟ ਹੈ ਜੀ। ਆਪਾਂ ਇਹ ਸਾਰੇ ਸੂਟ ਸੇਲ ਤੇ ਲਾਏ ਹੋਏ ਆ ਜੀ। ਰੱਖੜੀ ਤੱਕ ਆਪਣੇ ਸਾਰੇ ਸੂਟਾਂ ਤੇ ਸੇਲ ਹੈ। ਬਹੁਤ ਹੀ ਸੋਹਣੇ ਡਿਜੀਟਲ ਪ੍ਰਿੰਟ ਦੇ ਸੂਟ ਹੈ ਜੀ। ਡਿਜੀਟਲ ਪ੍ਰਿੰਟ ਦੀ 2.5 ਮੀਟਰ ਦੀ ਸ਼ਰਟ ਆਊਗੀ, ਬਹੁਤ ਸੋਹਣੀ ਪਿਓਰ ਮਸਲੀਨ ਵਿਸਕੋਸ ਦੀ ਬਾਟਮ ਆਊਗੀ ਜੀ 2.5 ਮੀਟਰ ਦੀ। ਕਲਰ ਡਿਜ਼ਾਈਨ ਸਾਰਿਆਂ ਦੇ ਬਹੁਤ ਹੀ ਸੋਹਣੇ ਹੈ ਜੀ। ਸਾਰੀ ਪ੍ਰਿੰਟਿੰਗ ਨਵੀਂ ਹੈ ਜੀ, ਕੋਈ ਵੀ ਪ੍ਰਿੰਟ ਪੁਰਾਣਾ ਨਹੀਂ ਹੈ ਜੀ। ਤੇ ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਬਰਬਰੀ ਦੇ ਸੂਟ ਹੈ ਜੀ ਇਹ, ਬਹੁਤ ਹੀ ਪਿਆਰੇ ਜੀ। ਓਨਲੀ 1300 ਦਾ ਇਹ ਸੂਟ ਹੈ ਜੀ। ਬਹੁਤ ਹੀ 1500 ਵਾਲਾ ਸੂਟ ਆਪਾਂ 1300 'ਚ ਦੇ ਰਹੇ ਹਾਂ ਜੀ। ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਇਹ ਵਾਲੇ ਸੂਟ ਵੀ ਬਰਬਰੀ ਦੇ ਆਉਣਗੇ ਜੀ, ਨਾਲ ਇਹਨਾਂ ਦੇ ਬਰਬਰੀ ਦਾ ਹੀ ਦੁਪੱਟਾ ਆਊਗਾ। ਇਹ ਵੀ ਸੇਲ ਦੇ ਵਿੱਚ ਲੱਗਿਆ ਹੋਇਆ ਜੀ। ਓਨਲੀ 1750 ਦਾ ਸੂਟ ਹੈ ਜੀ। ਪਹਿਲਾਂ ਇਹ ਸੂਟ 2-2000 ਦੇ, 22-2200 ਦੇ ਸੇਲ ਹੋਏ ਆ ਜੀ, ਪਰ ਹੁਣ ਆਪਾਂ ਸੇਲ ਲਾਤੀ ਜੀ ਸਾਰੇ ਸੂਟਾਂ ਤੇ। ਤੇ ਇਹ ਵਾਲੇ ਸੂਟ ਪੇਪਰ ਆਰਕੰਡੀ ਦੇ ਆਉਣਗੇ ਜੀ। ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ ਜੀ ਇਹਨਾਂ ਦੀ। ਬਹੁਤ ਹੀ ਸੋਹਣੇ ਡਿਜੀਟਲ ਪ੍ਰਿੰਟ ਦੇ ਸੂਟ ਆਉਣਗੇ ਜੀ। ਬਹੁਤ ਸੋਹਣੀ ਨਾਲ ਸਲਬ ਕਾਟਨ ਦੀ ਬਾਟਮ ਆਊਗੀ ਜੀ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਇਹ ਵਾਲੇ ਸੂਟ ਪਿਓਰ ਕਰੇਪ ਦੇ ਆਉਣਗੇ ਜੀ। ਪਿਓਰ ਨੈਚੁਰਲ ਕਰੇਪ ਦੀ ਸ਼ਰਟ ਹੈ ਜੀ, ਟਾਈ ਡਾਈ ਜੀ। ਪਿਓਰ ਨੈਚੁਰਲ ਕਰੇਪ ਦੀ ਨਾਲ ਬਾਟਮ ਆਊਗੀ ਜੀ ਪਲੇਨ। ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ ਜੀ, ਬਹੁਤ ਸੋਹਣਾ ਖੁੱਲ੍ਹਾ ਡੁੱਲ੍ਹਾ 2.5 ਮੀਟਰ ਦਾ ਟਾਈ ਡਾਈ ਦਾ ਦੁਪੱਟਾ ਆਊਗਾ ਜੀ। ਜੇ ਕਿਸੇ ਭੈਣ ਨੇ ਵਰਕ ਕਰਵਾਉਣਾ ਸਾਡੇ ਕੋਲੋਂ ਤਾਂ ਤੁਸੀਂ ਸਾਡੇ ਕੋਲੋਂ ਵਰਕ ਵੀ ਕਰਵਾ ਸਕਦੇ ਹੋ। ਕਿਸੇ ਵੀ ਬਾਟਮ ਤੇ ਵਰਕ ਕਰਵਾ ਸਕਦੇ ਹੋ ਜੀ, ਕਿਸੇ ਵੀ ਸੂਟ ਤੇ ਵਰਕ ਕਰਵਾ ਸਕਦੇ ਹੋ। ਤੁਸੀਂ ਕੋਈ ਵੀ ਆਪਦਾ ਡਿਜ਼ਾਈਨ ਭੇਜ ਕੇ ਵੀ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ ਜੀ। ਤੇ ਜੇ ਤੁਸੀਂ ਸਾਡੇ ਤੋਂ ਡਿਜ਼ਾਈਨ ਮੰਗਵਾਉਣਾ ਤਾਂ ਅਸੀਂ ਤੁਹਾਨੂੰ ਉਹ ਵੀ ਭੇਜ ਸਕਦੇ ਹਾਂ ਜੀ। ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਡਿਜ਼ਾਈਨ ਤੇ, ਕੋਈ ਵੀ ਡਿਜ਼ਾਈਨ ਤੁਸੀਂ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਕਲਰ ਹੈ ਜੀ। ਬਹੁਤ ਸੋਹਣੇ ਟਾਈ ਡਾਈ ਦੇ ਸੂਟ ਆਪਾਂ ਲੈ ਕੇ ਆਏ ਹਾਂ ਜੀ। ਇਹ ਵਾਲੇ ਸੂਟ ਬਹੁਤ ਸੋਹਣੇ ਚਿਨੌਨ ਦੇ ਆਉਣਗੇ ਜੀ। ਕ੍ਰਸ਼ ਚਿਨੌਨ ਦਾ ਸ਼ਰਟ ਆਊਗੀ ਜੀ ਡਿਜੀਟਲ ਪ੍ਰਿੰਟ ਦੀ, ਨਾਲ ਪਲੇਨ ਬਾਟਮ ਆਊਗੀ ਜੀ। ਬਹੁਤ ਹੀ ਪਿਆਰੇ ਪਿਆਰੇ ਰੰਗ ਡਿਜ਼ਾਈਨ ਹੈ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਘੰਟੀ ਵਾਲੇ ਬਟਨ ਨੂੰ ਔਨ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ ਆਪਦੇ ਫਰੈਂਡ ਸਰਕਲ 'ਚ, ਆਪਦੇ ਰਿਸ਼ਤੇਦਾਰਾਂ 'ਚ ਜੀ, ਤਾਂ ਜੋ ਸਾਰੀਆਂ ਭੈਣਾਂ ਸੇਲ ਦਾ ਫਾਇਦਾ ਲੈ ਸਕਣ ਜੀ।
ਤੇ ਪਲੀਜ਼ ਮੇਰੀ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਜੀ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ ਵੀ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਆਪਾਂ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਹੁੰਦੀ ਹੈ ਜੀ। ਸਾਡੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.